ਕਿ ਨਾ ਨਰਿੰਦਰ ਕੋਲ ਜੇ ਲੋਕਾਈ ਘਟਣਾ ਹੋਈ ਜਾਂ ਹਾਂਜੀ ਹਾਈਵੇ ਤੇ ਵੀ ਬਹਿਣਾ ਪੈ ਗਿਆ ਕੀ ਕਰ ਰਹੇ ਕਰਨ ਵੀਰੇ ਕੁਛ ਨਹੀਂ ਸਾਡੇ ਦੋ ਜੀਰ ਮਾਰ ਦਿੱਤੇ ਗਏ ਇਨਸਾਫ ਦੀ ਕਰਦੇ ਆ ਵੀ ਜਿਨ੍ਹਾਂ ਨੇ ਇਹਨਾਂ ਨੂੰ ਸ਼ਰੇਆਮ ਤੇ ਦੇਂਦੇ ਆੜ ਇਹਨਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ ਉਹਨਾਂ ਨੂੰ ਫੜਿਆ ਜਾਏ ਹਨ ਇਨਸਾਫ ਦਿੱਤਾ ਜਾਏ ਜਿਹੜੇ ਪਿੰਨੀ ਬਤੇ ਨਾਲ ਪਰਚੇ ਕੱਟਣ ਆਉਣ ਪਿੱਛੇ ਤੇ ਵਗਿਆ ਦਾ ਪਤੀ ਰੁਕੀ ਗਈ ਹੈ ਬਸ ਸਾਨੂੰ ਸੈਟੀਸਫਾਈ ਨਹੀਂ ਕਰ ਰਹੇ ਕੋਈ ਕਲੀਅਰੈਂਸ ਨਹੀਂ ਹੈ ਬਸ ਕਰ ਰਹੇ ਆਂ ਟਾਈਮ ਚਾਹੀਦਾ ਟਾਈਮ ਚਾਹੀਦਾ ਬਸ ਟਾਈਮ ਕੀ ਹੈ ਜਦੋਂ ਸਸਕਾਰ ਹੋ ਗਿਆ ਗੱਲ ਵਿੱਚ ਉੱਥੇ ਬੰਦ ਹੋ ਜਾਣੀ ਉਹਨਾਂ ਦੇ ਦੋ ਇੱਕ ਬੱਚਾ ਉਹਨਾਂ ਦਾ ਆਸਟ੍ਰੇਲੀਆ ਇੱਕ ਬੱਚਾ ਉਹਨਾਂ ਦੇ ਅੰਦਰ ਕਿੰਨੇ ਕਾਰਵਾਈ ਕਰਨੀ ਜਿਹੜੀ ਕਾਰਵਾਈ ਕਰਨ ਵਾਲੀ ਉਹ ਤੇ ਮਾਰਤੀ ਆਪਣੇ ਬੱਚੇ ਦੇ ਮਗਰ ਜਾਂਦੀ ਸੀ ਉਹਦੇ ਸਾਰੇ ਸਾਰੇ ਜਿੰਨੇ ਕੇਸ ਆ ਉਹ ਆ ਖੁਦ ਵੇਖਦੇ ਸੀ ਤੇ ਹੁਣ ਕੌਣ ਕੀ ਸਮਝਦੀ ਉਹ ਇਸ ਤਰੀਕੇ ਦੀ ਘਟਨਾ ਨੂੰ ਅੰਜਾਮ ਇਹ ਪ੍ਰੀਪਲਾਨਡ ਸੀ ਇਹ ਪਲਾਨ ਕਰਕੇ ਸਾਰਾ ਕੁਝ ਕੀਤਾ ਗਿਆ ਇਹ ਜੱਗੂ ਦਾ ਲੱਖ ਤੋੜਿਆ ਗਿਆ ਪਲਾਨ ਮਤਲਬ ਕਿੰਨਾ ਬਣਦਾ ਵੈਸੇ ਸਾਰਾ ਜੋ ਵੀ ਜੱਗੂ ਨਾਲ ਦੁਸ਼ਮਣੀ ਸੁਧਾ ਕੀਤਾ ਗਿਆ ਇਹ ਕੋਈ ਨਾਲ ਦੁਸ਼ਮਣੀ ਜੱਗੂ ਨਾਲ ਪੜਦੇ ਕੋਈ ਮਾਰ ਦੇ ਕੋਈ ਕਿਸੇ ਦੇ ਸ਼ਿਕਾਇਤ ਨਹੀਂ ਆਇਆ ਤੇ ਕੀ ਹੈ ਐਫ ਆਈ ਆਰ 185 ਜਿਹੜੀ ਦਰਜ ਹੋਈ ਹੈ 27 ਤਰੀਕ ਨੂੰ ਉਹ ਚ ਦੋ ਜਣੇ ਜਿਨ੍ਹਾਂ ਦੀ ਡੈਥ ਹੋਈ ਆ ਡੈਥ ਤੋਂ ਬਾਅਦ ਉਹਨਾਂ ਦਾ ਪੋਸਟਮਾਰਟਮ ਹੋਇਆ ਪੋਰਵਾਰਸੇ ਬੋਡੀ ਲੈ ਕੇ ਕੱਲ ਆਪਣੇ ਵਕੀਲ ਦੇ ਥਰੂ ਆਏ ਨਾ ਸਾਡੇ ਕੋਲੇ ਠੀਕ ਹੈ ਆਹੀਂ ਉਹਨਾਂ ਦੇ ਇਹਨਾਂ ਨੇ ਇੱਕ ਐਪਲੀਕੇਸ਼ਨ ਮੇਰੇ ਕੋਲ ਰੀਸੀਵ ਕਰਾਈ ਆ ਉਹ ਅਸੀਂ ਉਹਦੀ ਉਹਦੇ 185 ਵਿੱਚ ਹੀ ਉਹਦੀ ਅਪਨ ਜੀ ਕੀ ਲਿਖਿਆ ਸੀ ਜੀ ਇਹ ਤਾਂ ਉਹ ਬਤਾਈ ਦੱਸ ਸਕਦੇ ਆ ਕੀ ਲਿਖਿਆ ਉਹਦੇ ਬਾਰੇ ਦੱਸ ਸਕਦੇ ਕੀ ਲਿਖਿਆ ਐਪਲੀਕੇਸ਼ਨ ਮੇਰੇ ਕੋ ਆਈ ਰੋ ਹੁਣ ਮੈਨੂੰ ਇਸ ਟਾਈਮ ਪੂਰਾ ਜਾਰ ਨਹੀਂ ਮੈਨੂੰ ਪੂਰਾ ਜਾਰ ਨਹੀਂ ਆਲਰੇਡੀ ਤੁਹਾਡੇ ਕੋ ਮੇਰੇ ਕੋ ਜਾਰ ਨਹੀਂ ਹੋਟ ਟੈਸਟ ਹਾਂ ਉਹਨਾਂ ਨਾਲ ਸਾਡੀ ਗੱਲ ਹੋ ਗਈ ਆ ਲਗਭਗ ਲੱਗੇ ਪੱਛਾ ਉਹ ਐਪਲੀਕੇਸ਼ਨ ਤੇ ਭਾਈ ਨਾਂ ਆ ਕੇ ਬੋਲਣ ਨੂੰ ਬੋਲ ਨਹੀਂ ਉਹਦੇ ਬਾਰੇ ਮੈਨੂੰ ਪਤਾ ਨਹੀਂ ਮੈਨੂੰ ਨਹੀਂ ਆ ਉਹ ਦੇਖੋ ਇਹ ਤਾਂ ਮਦਈ ਦੱਸ ਸਕਦਾ ਅੱਜ ਤੇ ਮੈਂ ਦਰਖਾਸਤ ਮਾਰਕ ਕੀਤੀ ਆ ਕਿਉਂਕਿ ਸਵੇਰ ਤੇ ਤੁਸੀਂ ਇੱਧਰ ਸਵੇਰ ਤੇ ਫੇਰ ਇੱਧਰ ਪਸਲ ਗਿਆ ਹੁਣ ਜਾ ਕੇ ਫੇਰ ਵੇਖਦੇ ਆਪਾਂ ਫਿਰ ਇਨਵੈਸਟੀਗੇਸ਼ਨ ਆ ਜੇ ਆਪਾਂ ਕਰਦੇ ਆ ਕੋਈ ਗੱਲ ਨਹੀਂ ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਆ ਜਿਹੜੇ ਕੰਪਲੀਟ ਹੁੰਦੇ ਤੁਹਾਨੂੰ ਦੱਸ ਦਿਆਂਗੇ ਕੁਝ ਸੋਸ਼ਲ ਮੀਡੀਆ ਦੇ ਉੱਤੇ ਜ਼ਿੰਮੇਵਾਰੀਆਂ ਵੀ ਲਈਆਂ ਹਾਂ ਉਹਨਾਂ ਨੂੰ ਅਸੀਂ ਇਨਵੈਸਟੀਗੇਸ਼ਨ ਚ ਕਰ ਰਿਹਾ ਹੈ ਜੋ ਵੀ ਉਦਾ ਹੁੰਦਾ ਇਨਵਰਸਿਟੀ ਦਾ ਉਹ ਤੁਹਾਨੂੰ ਦੁਬਾਰਾ ਦੱਸਾਂ। ਇਹ ਕੰਮਿਸ਼ਨ ਕਰਨਗੇ ਸਰ ਇਹ ਕੀ ਹਾਂ ਹਾਂ ਜਰੂਰ ਇਹ ਆਪਣੀ ਉਹਦੀ ਨੌ ਦੀ ਵੇਟ ਕਰ ਰਹੇ ਆ। ਆਸਟ੍ਰੇਲੀਆ ਤੋਂ ਆਣੇ ਆ ਸ਼ਾਇਦ ਹੁਣੇ ਆ 2-3 ਵਜੇ ਕਹਿ ਰਹੇ ਆ। ਜੇ ਹੁਣੇ ਆ ਗਏ ਤਾਂ ਉਸੇ ਵੇਲੇ ਉਹਦਾ ਸੰਸਕਾਰ ਹੋਊਗਾ। ਹੰਡੜ ਬੜੀ ਚੁੱਪ ਚਾਪ ਚੱਲੇ ਜੀ। ਹਾਂ ਲੈ ਚੱਲੋ। ਉਹਨਾਂ ਵਿਸ਼ਵਾਸ ਦੇ ਤਾ ਜਿਹੜੇ ਸਰਪੰਚ ਨੇ ਉਹ ਕਹਿੰਦੇ ਅਸੀਂ ਜਾ ਰਹੇ ਹਾਂ। ਪਰਿਵਾਰ ਮੰਨ ਗਿਆ ਜੀ। ਹਾਂ ਜੀ ਮੰਨ ਗਿਆ।